ਪੰਜਾਬ ਵਿਧਾਨ ਸਭਾ ਦੇ ਦੋ ਹਲਕਿਆਂ ਤਲਵੰਡੀ ਸਾਬੋ ਅਤੇ ਪਟਿਆਲਾ ਦੀ ਜ਼ਿਮਨੀ ਚੋਣ ਇੱਕੀ ਅਗਸਤ ਨੂੰ ਹੋਣੀ ਹੈ। ਕਾਂਗਰਸ ਦੀ ਕੀ ਤਿਆਰੀ ਹੈ? ਕਾਂਗਰਸ ਆਪਣੇ ਕੈਂਡੀਡੇਟ ਕਦੋਂ ਐਲਾਨੇਗੀ? ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੇ। ਮੈਡਮ, ਕਦੋਂ ਤੱਕ ਕੈਂਡੀਡੇਟਾਂ ਦਾ ਐਲਾਨ ਤੁਹਾਨੂੰ ਲੱਗਦਾ ਹੋ ਜਾਏਗਾ ਔਰ ਪ੍ਰਚਾਰ ਦੀ ਪ੍ਰਕਿਰਿਆ ਕਦੋਂ ਸ਼ੁਰੂ ਹੋ ਰਹੀ ਹੈ?
ਬੜੀ ਛੇਤੀ, ਕਿਉਂਕਿ ਇਹਦੇ ਵਿੱਚ ਕੋਈ ਰੌਲੇ ਵਾਲੀ ਗੱਲ ਹੀ ਨਹੀਂ। ਪਟਿਆਲਾ ਸੀਟ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਆਪਣੀ ਸੀਟ ਹੈਗੀ ਹੈ ਔਰ ਸਾਡੀ ਵਰਕਿੰਗ ਕਮੇਟੀ ਦੇ ਮੈਂਬਰ ਹੈ, ਸੀਐਮ ਰਹੇ ਹੈ, ਸੀਨੀਅਰ ਲੀਡਰ ਨੇ, ਉਹਨਾਂ ਦੇ ਮਿਸਸ ਵੀ ਇੱਥੇ ਐਮਪੀ ਦੀ ਸੀਟ ਲੜਦੇ ਰਹੇ ਨੇ। ਇਸ ਲਈ they will decide. ਅਸੀਂ ਸਾਰੇ ਚਾਹਾਂਗੇ ਕਿ ਜਿਹੜਾ ਅੱਛਾ ਕੈਂਡੀਡੇਟ ਉਹ ਪੁੱਟ ਕਰਨਗੇ, ਸਾਰੀ ਪਾਰਟੀ ਉਹਨੂੰ ਮੰਨੂਗੀ ਪੂਰੀ ਤਰ੍ਹਾਂ ਨਾਲ। ਇਹਦੇ ਵਿੱਚ ਕੋਈ ਰੌਲਾ ਨਹੀਂ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਔਰ ਇਸ ਤਲਵੰਡੀ ਸਾਬੋ ਵੀ ਅਸੀਂ ਉੱਥੇ ਵੀ ਸਾਡੇ ਕੋਲ ਕੋਈ ਲੰਬੀ ਚੌੜੀ ਗੱਲ ਹੈ ਨਹੀਂ।
ਤਲਵੰਡੀ ਸਾਬੋ?
ਜਿਹੜਾ ਵੀ ਸਾਡੇ ਉਮੀਦਵਾਰ ਐਪਲੀਕੇਸ਼ਨ ਉੱਥੇ ਦੇਊਗਾ, ਅੱਗੇ ਆਊਗਾ, ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਉਹਨੂੰ ਵਿਚਾਰ ਕਰਕੇ ਨਾਲ ਦੀ ਨਾਲ ਡਿਸਾਈਡ ਕਰ ਲਵਾਂਗੇ। ਉਹਦੇ ਤੇ ਵੀ ਕੋਈ ਜ਼ਿਆਦਾ ਕਿੰਤੂ ਪਰੰਤੂ ਨਹੀਂ, ਕਿਉਂਕਿ ਦੋਨੋਂ ਸੀਟਾਂ ਕਾਂਗਰਸ ਦੀਆਂ ਸੀਆਂ।
ਟੱਕਰ ਕਾਂਗਰਸ ਦੀ ਕਿਹਦੇ ਨਾਲ, ਅਕਾਲੀ ਦਲ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ?
ਆਮ ਆਦਮੀ ਪਾਰਟੀ ਦਾ ਭਾਵੇਂ ਅਸਰ ਨਹੀਂ, ਲੇਕਿਨ ਗਾਂਧੀ ਇਸ ਵਕਤ ਉੱਥੇ ਲੋਕਲ ਪਾਪੂਲਰ ਹੋਣ ਕਰਕੇ ਉਹਨੇ ਜਿਹੜੀ ਵੋਟ ਹੈ ਉਹ ਆਮ ਪਾਰਟੀ ਨੂੰ ਪਈ ਹੈ, ਉਹਦੇ ਕਰਕੇ ਪਈ ਹੈ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ ਬੁਖਾਰ ਸਿਖਰਾਂ ਤੇ ਚੜਿਆ ਵਾ ਸੀ, ਪਹਿਲਾਂ ਦਿੱਲੀ ਵੀ ਚੜਿਆ ਸੀ, ਉੱਥੇ ਉਤਰ ਗਿਆ, ਫਿਰ ਉਹਦਾ ਥੋੜੀ ਜੀ ਹਵਾ ਇੱਧਰ ਨੂੰ ਆਈ, ਪੰਜਾਬ ਵੱਲ ਨੂੰ ਆਈ, ਮਾਲਵੇ ਦੀਆਂ ਕੁਝ ਸੀਟਾਂ ਤੇ ਆਈ। ਲੇਕਿਨ ਉਹ ਸਾਰੀ ਸਿਚੁਏਸ਼ਨ ਅੱਜ ਲੋਕਾਂ ਨੇ ਸਮਝ ਆ ਗਈ ਹੈ, ਲੋਕ ਇਮੀਡੀਏਟਲੀ ਅਪਸੈਟ ਹੋ ਗਏ ਹੈ। ਮੈਂ ਨਹੀਂ ਸਮਝਦੀ ਕਿ ਕਿਉਂਕਿ ਗਾਂਧੀ ਵਿਅਕਤੀਗਤ ਉਹਨੂੰ ਵੋਟ ਪੈਣੀ ਸੀ, ਪੈ ਗਈ ਹੈ, ਇਸ ਨਾਂ ਦੇ ਉੱਪਰ ਆਮ ਆਦਮੀ ਦੇ ਪਾਰਟੀ ਨੂੰ ਕੋਈ ਬਹੁਤੀ ਵੋਟ ਪਊ, ਮੈਂ ਨਹੀਂ ਸਮਝਦੀ। ਇੱਥੇ ਮੁਕਾਬਲਾ ਜਿਹੜਾ ਹੈਗਾ ਅਕਾਲੀ ਦਲ ਤੇ ਕਾਂਗਰਸ ਦਾ ਹੀ ਹੋਏਗਾ।